ਮੌਜੂਦ ਨੇ ਸਰਦਾਰ ਅਮਰਜੀਤ ਸਿੰਘ ਜੀ ਖਾਲਸਾ, ਜੋ ਇੱਥੇ ਸੇਵਾ ਨਿਭਾ ਰਹੇ ਹਨ। ਇਹ ਸੰਗਤਾਂ ਨੂੰ ਕੁਝ ਕਹਿਣਾ ਚਾਹੁੰਦੇ ਆ। ਮੈਂ ਬੇਨਤੀ ਕਰੂੰਗਾ ਸਰਦਾਰ ਅਮਰਜੀਤ ਸਿੰਘ ਜੀ ਨੂੰ ਵੀ ਜਰੂਰ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਬਾਬਾ ਜੀ ਇੱਥੇ ਆਪਣੇ ਦਸ ਬਾਰਾਂ ਕਾਲਜ ਦਸ ਬਾਰਾਂ ਕਾਲਜ ਔਰ ਆਪਣੇ ਸਕੂਲ ਸੰਸਥਾ ਜਿਹੜੀ ਚੱਲਦੇ ਆ, ਉਹ ਆਪਣੇ ਜੋ ਨਾਨਕ ਝੀਰਾ ਗੁਰਦੁਆਰਾ ਸਾਹਿਬ ਕਮੇਟੀ ਆ, ਇਹਦੇ ਅੰਡਰ ਆ।
ਜੀ ਜੀ ਜੀ।
ਅਤੇ ਉੱਥੇ ਮਤਲਬ ਕਿ ਆਪਣੇ ਜਿਹੜੇ ਗੁਰਸਿੱਖ ਬੱਚੇ ਬੱਚੀਆਂ, ਉਹਨਾਂ ਦੇ ਉਹਨਾਂ ਦੇ ਲਈ ਸੀਟਾਂ ਹੈਗੀਆਂ ਇੱਥੇ। ਅਤੇ ਜਿਨ੍ਹਾਂ ਦੇ ਬੱਚੇ ਗੁਰਸਿੱਖ ਲੜਕਾ ਲੜਕੀ ਹੋਵੇ, ਕੋਈ ਵੀ ਹੋਸਟਲ ਦੀ ਸੁਵਿਧਾ ਪੂਰੀ
ਉਹ ਪੰਜਾਬ ਜਾਂ ਉਹ ਬਾਹਰੋਂ ਵੀ ਕਿਸੇ ਰਾਜ ਚੋਂ ਲੈ ਸਕਦੇ ਦਾਖਲਾ ਜੀ?
ਕਿਤੋਂ ਵੀ ਆ ਸਕਦੇ ਆ। ਬੱਚਾ ਅੰਮ੍ਰਿਤ ਛਕਿਆ ਹੋਵੇ, ਲੜਕਾ ਹੋਵੇ, ਲੜਕੀ ਹੋਵੇ, ਕੋਈ ਵੀ ਹੋਵੇ, ਅਤੇ ਉਹਦੇ ਸੱਤਰ ਪਰਸੈਂਟ ਨੰਬਰ ਹੋਣ ਦਸਵੀਂ ਅਤੇ ਬਾਰ੍ਹਵੀਂ ਚੋਂ, ਤਾਂ ਹਰੇਕ ਸਮੈਸਟਰ ਦੇ ਵਿੱਚ, ਮਤਲਬ ਹਰੇਕ ਸਟਰੀਮ ਦੇ ਵਿੱਚ ਉਹਨੂੰ ਇੱਕ ਇੱਕ ਸੀਟ ਉਹਨਾਂ ਨੂੰ ਮਿਲ ਸਕਦੀ ਆ।
ਜੀ ਜੀ ਜੀ। ਜੀ
ਤਾਂ ਮਤਲਬ ਫੀਸ ਬਿਲਕੁਲ ਹੀ ਮਾਮੂਲੀ, ਕੋਈ ਬਹੁਤ ਘੱਟ ਆ। ਆਪਣੇ ਜਿਹੜੇ ਆਪਣੇ ਇੱਥੇ ਡਾਇਰੈਕਟਰ ਸਾਹਿਬ ਆਏ ਆ, ਕਰਨਲ ਰਵੀਦੀਪ ਸਿੰਘ, ਉਹਨਾਂ ਦਾ ਨੰਬਰ ਤੁਹਾਨੂੰ ਮੈਂਸ਼ਨ ਕਰ ਦਾਂਗੇ।
ਜੀ ਜੀ।
ਉਹ ਆਪਣੇ ਕਾਲਜ ਜਿੰਨੀ ਆਪਣਾ ਇੱਥੇ ਆ ਇੰਜੀਨੀਅਰਿੰਗ ਕਾਲਜ ਆ ਇੱਥੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਆ, ਗੁਰੂ ਨਾਨਕ ਪਬਲਿਕ ਸਕੂਲ ਆ, ਉਸ ਤੋਂ ਬਾਅਦ ਆਪਣਾ I T I ਆ, I T I ਤੋਂ ਇਲਾਵਾ ਫਿਰ ਨਰਸਿੰਗ ਕਾਲਜ ਆ।
ਬਾਬਾ ਜੀ, ਇਹ ਖੇਤਰ ਦੇ ਵਿੱਚ ਥੋੜਾ ਇੱਕ ਹੋਰ ਸਵਾਲ ਆ ਵੀ ਸਿੱਖਾਂ ਦੀ ਕਿੰਨੀ ਕੁ ਗਿਣਤੀ ਆ?
ਹਾਂਜੀ। ਸਿੱਖਾਂ ਦੀ ਗਿਣਤੀ ਬਾਬਾ ਜੀ, ਸਿੱਖਾਂ ਦੀ ਗਿਣਤੀ ਥੋੜ੍ਹੀ ਆ, ਪਰ ਉੱਦਾਂ ਬੜੇ ਚੜ੍ਹਦੀ ਕਲਾ 'ਚ ਆ। ਜਿੰਨਾ ਇੱਥੇ ਇਹਨਾਂ ਨੇ ਆਪਣਾ ਐਜੂਕੇਸ਼ਨ ਸੈਕਟਰ ਦੇ ਵਿੱਚ ਕੰਮ ਕਰ ਰਹੇ ਆ, ਹੋਰ ਵੀ ਅੱਗੇ ਸਕੂਲ ਲਾਗੇ ਲਾਗੇ ਬਣ ਰਹੇ ਆ। ਆਪਣੇ ਚੇਅਰਮੈਨ ਸਾਹਿਬ ਪ੍ਰਧਾਨ ਆ ਜਿਹੜੇ ਕਾਲਜ ਦੇ ਕਮੇਟੀ ਦੇ, ਇੱਥੋਂ ਇੱਥੇ ਵੀ ਦਸ ਬਾਰਾਂ ਤਾਂ ਇਹ ਸਟਰੀਮ ਹੋ ਗਈ ਜਿਹੜੇ ਆਪਣੇ ਸਬਜੈਕਟ ਹੈ ਕਾਲਜ ਦੇ, ਔਰ ਇੱਥੋਂ ਬਾਹਰ ਪੰਜਾਹ ਕਿਲੋਮੀਟਰ ਤੋਂ ਹੋਰ ਨਵੇਂ ਬਣ ਰਹੇ ਆ।
ਜੀ।
ਐਜੂਕੇਸ਼ਨ ਲਈ ਬਹੁਤ ਆਪਣੀਆਂ ਮਤਲਬ ਕਮੇਟੀ ਬਹੁਤ ਵਧੀਆ ਉਪਰਾਲੇ ਕਰ ਰਹੀ ਆ। ਇੱਥੇ ਦੇ ਬੱਚੇ ਜਿਹੜੇ ਜਿਹੜੇ ਮਤਲਬ ਇੱਥੇ ਸਿੰਘ ਸੇਵਾਦਾਰ ਆ, ਉਹਨਾਂ ਦੇ ਬੱਚਿਆਂ ਨਾਲ ਤੁਸੀਂ ਗੱਲ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਵੀ ਮਤਲਬ ਐਜੂਕੇਸ਼ਨ ਦਾ ਲੈਵਲ ਕੀ ਆ।
ਵੀ ਜਿਹੜੇ ਇੱਥੇ ਸਿੱਖ ਸਿੱਖ ਹਾਲ ਜਾਂ ਪੰਜਾਬੀ ਆ, ਪੰਜਾਬੀ ਵੱਸਦੇ ਆ, ਉਹ ਕੁਛ ਹਾਲ ਆ ਵਧੀਆ ਉਹਨਾਂ ਦਾ ਜੀਵਨ ਆ?
ਹਾਂਜੀ, ਬਹੁਤ ਵਧੀਆ ਜੀ ਮਹਾਰਾਜ।
ਕੀ ਕਾਰੋਬਾਰ ਕੀ ਕਰਦੇ ਜ਼ਿਆਦਾ ਜੀ ਇੱਥੇ?
ਕਾਰੋਬਾਰ ਜਿੱਦਾਂ ਹੁਣ ਕੋਈ ਇੱਕ ਸੇਵਾਦਾਰ ਆ, ਉਹ ਇੱਥੇ ਗੁਰੂ ਘਰ ਸੇਵਾ ਸੇਵਾ ਉਹਨੂੰ ਕਮਰਾ, ਰੋਟੀ ਪਾਣੀ ਸਭ ਫ੍ਰੀ ਆ, ਅਤੇ ਉਹਨਾਂ ਦੇ ਬੱਚੇ ਪੜ੍ਹ ਲਿਖ ਕੇ ਆਏ, ਉਹ ਨੌਕਰੀਆਂ ਕਰ ਰਹੇ ਆ।
ਜੀ ਜੀ।
ਅਤੇ ਜਿੰਨੇ ਬਾਕੀ ਜਿਹੜੇ ਆਹ ਬਾਬਾ ਬਲਵਿੰਦਰ ਸਿੰਘ ਜੀ ਲੰਗਰ ਸਾਹਿਬ ਵਾਲੇ ਨੰਦੇੜ ਵਾਲੇ, ਉਹਨਾਂ ਦੀ ਜਿੰਨੀ ਕਾਰ ਸੇਵਾ ਪਿੱਛੇ ਆਹ ਬਿਲਡਿੰਗ ਬਣ ਰਹੀ ਆ, ਤੁਸੀਂ ਸਾਰਾ ਦਿਖਾਓ ਮਤਲਬ ਇੱਧਰੋਂ ਪਿੱਛੇ ਮਿਊਜ਼ੀਅਮ ਬਣ ਰਿਹਾ।
ਦੇਖਿਆ ਜੀ, ਤਾਂ ਸਾਡੇ ਜਗਰਾਉਂ ਵੀ ਕਰਾਇਆ ਜੀ।
ਹਾਂਜੀ, ਅਤੇ ਉਹ ਉਹਨਾਂ ਦੀ ਜਿੰਨੀ ਉਹਨਾਂ ਦੀ ਸੰਗਤ ਆ, ਉਹ ਮਤਲਬ ਕਾਰ ਸੇਵਾ ਦੇ ਵਿੱਚ ਜਿਹੜੇ ਬੰਦੇ ਆ, ਮਿਸਤਰੀ ਦਾ ਕੰਮ, ਟਾਈਲਾਂ ਦਾ, ਫਿਰ ਇਹ ਮਤਲਬ ਨਿਰੰਤਰ ਸੇਵਾਵਾਂ ਚੱਲ ਰਹੀਆਂ। ਕੁਛ ਸੇਵਾਵਾਂ ਉਹਨਾਂ ਦੇ ਅੰਡਰ ਆ, ਕੁਛ ਕਮੇਟੀ ਦੇ ਅੰਡਰ ਆ।
ਕੁਛ ਮੈਨੂੰ ਲੱਗਦਾ ਇੱਥੇ ਬੰਜਾਰਾ ਸਿੱਖ ਵੀ ਰਹਿੰਦੇ ਆ,
ਹਾਂਜੀ, ਇਹ ਮਤਲਬ ਜਿਹੜੇ ਦੱਖਣੀ ਸਿੱਖ ਜਿਹੜੇ ਪਹਿਲਾਂ ਦੇ ਇੱਥੇ ਪੁਰਾਣੇ, ਕਿਸੇ ਨੂੰ ਚਾਲੀ ਸਾਲ ਹੋ ਗਏ, ਕਿਸੇ ਨੂੰ ਪੰਜਾਹ, ਮਤਲਬ ਕਾਫੀ ਪੁਰਾਣੇ ਆ
ਉਹ ਵੀ ਕਹਿੰਦੇ ਪੂਰੇ ਸਿੱਖੀ ਨਾਲ ਜੁੜੇ ਹੋਏ ਆ ਜੀ।
ਬਹੁਤ। ਮਤਲਬ ਸਾਰੇ ਹੀ ਮਤਲਬ ਆਪਣੇ ਤਾਂ ਕੋਈ ਉੱਧਰ ਬਾਲ ਬੂਲ ਕਟਾ ਲੈਂਦੇ ਆ, ਉਹ ਇਹ ਇਹਨਾਂ ਇੱਥੇ ਤੁਹਾਨੂੰ ਇੱਕ ਨਹੀਂ ਮਿਲੂਗਾ।
ਠੀਕ ਹੈ ਜੀ।
ਹਾਂ, ਇੱਥੇ ਤੁਸੀਂ ਜਾ ਸਕਦੇ ਇਹਨਾਂ ਦੇ ਪਿੱਛੇ ਆ ਜਿੰਨੀਆਂ ਬੀਬੀਆਂ ਇੱਥੇ ਕੰਮ ਕਰਦੀਆਂ, ਸਾਰਿਆਂ ਦੇ ਬੱਚੇ ਦਮਾਲੇ ਬੰਨ੍ਹਦੇ ਆ।
ਆ ਮੈਂ ਦੇਖਿਆ ਹਾਂਜੀ, ਇਹ ਵੀ ਬੰਜਾਰੇ ਸਿੱਖ ਹੀ ਹੈਗੇ ਆ।
ਹਾਂਜੀ, ਇੱਥੇ ਬੈਕ ਸਾਈਡ 'ਤੇ ਕੁਛ ਨੂੰ ਕੁਛ ਨੂੰ ਇੱਥੇ ਕਮਰੇ ਆ, ਗ੍ਰੰਥੀ ਸਿੰਘ ਅੰਦਰ ਰਹਿੰਦੇ ਇੱਥੇ, ਅਤੇ ਬਾਕੀ ਇਹਦੇ ਬੈਕ ਸਾਈਡ ਦੇ ਉੱਤੇ ਬਣਾ ਕੇ ਦਿੱਤੇ ਹੋਏ ਆ।